ਜੀ, ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਂ ਜੀ ਰਮਣਾ ਹੈਗਾ ਜੀ, ਪਿੰਡ ਰੁਪਾਣਾ ਜੀ ਮੇਰਾ। ਇੱਥੇ ਮੇਰੀ ਭੈਣ ਦਾਖਲ ਸੀਗੀ ਅਤੇ ਮੈਂ ਇਹ ਰੋਟੀ ਲੈ ਕੇ ਆਏ ਆਂਗੇ। ਇੱਥੇ ਮੋਟਰਸਾਈਕਲ ਠੱਲਿਆ ਸੀ ਬਾਹਰ, ਅਸੀਂ ਅੰਦਰ ਗਏ ਹਾਂ। ਜਦੋਂ ਤਾਂ ਗਏ ਹਾਂ ਅਤੇ ਇੱਥੇ ਰੋਟੀ ਰਾਟੀ ਖਾਣ ਲੱਗ ਗਏ। ਮੁੜ ਕੇ ਮੋਟਰਸਾਈਕਲ ਨੂੰ ਅੱਗ ਲੱਗੀ, ਅਸੀਂ ਵੇਖਣ ਆ ਗਏ ਇੱਥੇ, ਅਸੀਂ ਕਿਹਦਾ ਮੋਟਰਸਾਈਕਲ ਆ। ਬਾਅਦ ਸਾਨੂੰ ਪਤਾ ਲੱਗਿਆ ਸਾਡਾ ਹੀ ਮੋਟਰਸਾਈਕਲ ਹੈਗਾ। ਜਦੋਂ ਅਸੀਂ ਕੈਮਰੇ ਚੈੱਕ ਕਰਾਏ ਅੰਦਰ ਅਤੇ ਐਮਰਜੈਂਸੀ ਕੋਲੇ ਕਮਰਾ, ਉੱਥੇ ਲੱਗ ਜਾਂਦਾ ਮੋਟਰਸਾਈਕਲ ਕਮਰੇ ਕੋਲੇ, ਨਾਲ ਉਹਦੇ ਚੌਂਕੀ ਹੈਗੀ, ਉਹਨਾਂ ਦੇ ਉੱਥੇ ਹੀ ਮੋਟਰਸਾਈਕਲ ਉਹਨਾਂ ਦੇ ਖੜ੍ਹਦੇ ਆ। ਆਮ ਬੰਦਾ ਕੋਈ ਮੋਟਰਸਾਈਕਲ ਨਹੀਂ ਲਾਉਂਦਾ ਉੱਥੇ ਕੋਈ। ਹੈ ਇਹਨਾਂ ਦੇ ਕੋਈ ਸਟਾਫ ਦਾ ਬੰਦਾ ਹੀ ਹੈ ਜਿਹੜਾ ਇਹਨਾਂ ਦਾ ਹੈਗਾ ਗਾ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਹੈਗਾ 10-11 ਵਜੇ ਦਾ ਟਾਈਮ ਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਰਜ ਕਰਵਾਈ?
ਹਾਂਜੀ, ਕਰਵਾਈ ਵੀ ਹੈਗੀ।
ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਉਹ 'ਤੇ ਸਾਨੂੰ ਇਹੀ ਅਨਪੜ੍ਹ ਬੰਦੇ, ਸਾਨੂੰ ਨਹੀਂ ਪਤਾ ਲੱਗਿਆ ਕੀ ਲਿਖਿਆ ਕੀ ਨਹੀਂ ਲਿਖਿਆ ਗਿਆ ਹੈਗਾ।
ਹੁਣ ਕੀ ਮੰਗ ਕੀ ਕਰਦੇ?
ਮੰਗ ਅਸੀਂ ਕਰਦੇ ਸਾਨੂੰ ਮੋਟਰਸਾਈਕਲ ਦਾ ਉਹ ਹਰਜਾਨਾ ਭਰਿਆ ਜਾਵੇ ਜੀ। ਸਾਡਾ ਨਵਾਂ ਮੋਟਰਸਾਈਕਲ ਹੈ ਜੀ।
ਕਿਹੜੇ ਪਿੰਡੋਂ ਆਏ ਹੋ?
ਅਸੀਂ ਰੁਪਾਣੇ ਤੋਂ ਆਏ ਹਾਂ ਜੀ, ਬਲਾਡ ਮਹਿਮੇ ਤੋਂ ਮੇਰੀ ਭੈਣ ਆ ਗਈ ਦਾਖਲ ਇੱਥੇ।
ਕਿੰਨੇ ਕੁ ਵਜੇ ਆਏ ਸੀ ਤੁਸੀਂ ਰੋਟੀ ਦੇਣ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ ਦਾ?
ਘਟਨਾ ਤਾਂ ਦੱਸੀ ਜਾਂਦੇ ਸੀਗੇ, ਕਹਿੰਦੇ ਵੀ ਮੋਟਰਸਾਈਕਲ ਨੂੰ ਅੱਗ ਲੱਗੀ ਵੀ ਹੈਗੀ। ਅਸੀਂ ਆਖਿਆ ਪਤਾ ਨਹੀਂ ਕਿਹਦਾ ਮੋਟਰਸਾਈਕਲ ਆ, ਥੱਲੇ ਅਸੀਂ ਭੱਜ ਕੇ ਆਏ ਵੇਖਿਆ, ਅਸੀਂ ਆਖਿਆ ਨਵਾਂ ਮੋਟਰਸਾਈਕਲ ਪਤਾ ਨਹੀਂ ਕਿਹਦਾ ਹੈਗਾ। ਜਦੋਂ ਨੰਬਰ ਪਲੇਟ ਵੇਖੀ ਤਾਂ ਸਾਡਾ ਹੀ ਮੋਟਰਸਾਈਕਲ ਆ। ਅਗਾਂਹ ਅਸੀਂ ਮੋਟਰਸਾਈਕਲ ਮੰਗਿਆ, ਮੋਟਰਸਾਈਕਲ ਸਾਡਾ ਇਹ।
ਸੀਸੀਟੀਵੀ ਕੈਮਰੇ ਤੁਸੀਂ ਨਾਲ ਚੈੱਕ ਕਰਾਇਆ, ਤੁਹਾਨੂੰ ਕੋਈ ਸ਼ੱਕ ਪਿਆ ਕਿ ਲੱਗਦਾ ਹੈ ਬੰਦਾ ਕੌਣ ਹੈ ਕੌਣ ਨਹੀਂ ਹੈਗਾ?
ਹਾਂਜੀ, ਉਹਨੇ ਕੋਈ ਮੂੰਹ ਸਿਰ ਨਹੀਂ ਬੰਨਿਆ ਵਿਆ, ਕੁਛ ਨਹੀਂ ਬੰਨਿਆ ਵਿਆ। ਉਹ ਸਟਾਫ ਦਾ ਬੰਦਾ ਹੀ ਲੱਗਦਾ ਨਾ, ਜਿਹੜੇ ਹਿਸਾਬ ਨਾਲ ਬੰਦਾ ਅੰਦਰ ਮੋਟਰਸਾਈਕਲ ਲਾਉਂਦਾ ਗਾ, ਊਂ ਤਾਂ ਮਾਂ ਕੋਈ ਬੰਦਾ ਮੋਟਰਸਾਈਕਲ ਨਹੀਂ ਲਾਉਂਦਾ ਅੰਦਰ।
ਹੁਣ ਕੀ ਮੰਗ ਕਰਦੇ?
ਮੰਗ ਅਸੀਂ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਨਾ ਜੀ ਬਲਕਾਰ ਸਿੰਘ ਆ, ਪਿੰਡ ਮੇਰਾ ਰਈਆ ਜੀ। ਇੱਥੇ ਮੇਰੀ ਸੱਸ ਦਾਖਲ ਹੈ ਜੀ। ਅਸੀਂ ਜੀ ਦੋ ਮੁੰਡੇ, ਇੱਕ ਮੇਰਾ ਦੋਸਤ ਸੀ, ਉੱਥੇ ਬੈਠੇ ਸੀਗੇ ਜੀ ਸਾਹਮਣੇ ਆਪਣੇ, ਤੇ ਉਹ ਇੱਥੋਂ ਮੁੰਡਾ ਪੈਟਰੋਲ ਕੱਢੀ ਜਾਂਦਾ ਸੀਗਾ। ਪੈਟਰੋਲ ਕੱਢ ਕੇ ਜੀ ਉਹ ਲਾਈਟਰ ਨਾਲ ਚੈੱਕ ਕਰਨ ਲੱਗ ਗਿਆ ਜੀ। ਜਦੋਂ ਲਾਈਟਰ ਚੈੱਕ ਕਰਕੇ ਜੀ ਉਹ ਭਾਫ ਆ ਗਈ ਇੱਕਦਮ ਪੈਟਰੋਲ ਦੀ ਤੇ ਉਹਨੂੰ ਅੱਗ ਲੱਗ ਗਈ ਪੈਟਰੋਲ ਨੂੰ, ਤੇ ਉਹਨੇ ਪਊਆ ਪਰਲੇ ਪਾਸੇ ਸੁੱਟਤਾ ਜੀ। ਉਹ ਇੱਧਰ ਐਮਰਜੈਂਸੀ ਕੰਨੀ ਭੱਜ ਗਿਆ ਜੀ। ਉਹਦੇ ਹੱਥ ਨੂੰ ਵੀ ਅੱਗ ਲੱਗੀ ਹੋਈ ਸੀਗੀ। ਮੁੜ ਕੇ ਉਹ ਸਿਲੰਡਰ ਚੱਕਣ ਵਗ ਗਿਆ ਜੀ। ਸਿਲੰਡਰ ਚੱਕ ਕੇ ਉਹਨੇ ਬੁਝਾਈ ਵੀ ਅੱਗ। ਇਹ ਬਾਅਦ ਜਦੋਂ ਰੌਲਾ ਪੈ ਗਿਆ, ਇਦੋਂ ਉਹ ਵਗ ਗਿਆ ਜੀ। ਇਹ ਬਾਅਦ ਉਹ ਮੁਲਾਜ਼ਮ ਵੀ ਕਹਿੰਦੇ ਅਸੀਂ ਕਰਾਂਗੇ ਕਰਾਂਗੇ ਕੋਈ ਕਾਰਵਾਈ, ਕੋਈ ਲੱਗਦਾ ਨਹੀਂ ਮੈਨੂੰ ਲੱਗਦਾ ਕਰਨਗੇ। ਸਾਨੂੰ ਇਨਸਾਫ ਚਾਹੀਦਾ ਗਾ। ਕੱਲ੍ਹ ਨੂੰ ਇੱਥੇ ਕੌਣ ਆਊਗਾ ਹਸਪਤਾਲ 'ਚ? ਕੋਈ ਨਹੀਂ ਆਉਂਦਾ ਗਾ ਇੱਥੇ। ਕੱਲ੍ਹ ਨੂੰ ਮੇਰਾ ਮੋਟਰਸਾਈਕਲ ਇੱਥੇ ਖੜ੍ਹਦਾ ਸੀ, ਮੈਂ 4 ਦਿਨ ਰਹਿਣਾ ਇੱਥੇ ਜੀ। ਕੱਲ੍ਹ ਨੂੰ ਮੇਰਾ ਵੀ ਚੋਰੀ ਹੋ ਸਕਦਾ ਗਾ ਇੱਥੇ। ਮੇਰਾ ਆਹੀ ਬਿਆਨ ਹੈ ਜੀ ਇਹਨਾਂ ਦਾ, ਅਸੀਂ ਗਰੀਬ ਭਾਈਚਾਰਾ ਗਾ, ਸਾਡਾ ਮੋਟਰਸਾਈਕਲ ਦਾ ਹੱਲ ਕਰਵਾਓ ਜੀ। ਅਸੀਂ ਇਹੀ ਮੰਗ ਚਾਹੁੰਦੇ ਹਾਂ ਕਿ ਜੀ ਕੱਲ੍ਹ ਨੂੰ ਕੋਈ ਹੋਰ ਗਰੀਬ ਨਾ ਮਰ ਜਾਵੇ ਇਹਦੇ 'ਚ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ?
ਟਾਈਮ ਜੀ 11 ਦਾ ਟਾਈਮ ਸੀਗਾ ਜੀ। ਮੇਰਾ ਦੋਸਤ ਵੀ ਨਾਲ ਸੀਗਾ ਜੀ ਮੇਰੇ।